ਮੇਰਾ ਆ, ਮੈਂ ਕੋਈ ਕਹਿੰਦਾ ਮੈਂ ਬਾਜੇ ਦੇ ਤੇ ਤਾਂ ਵੀ ਨਾ ਸੋਈ ਜਾਂਦਾ ਆ।
ਉਹ ਤੂੰ ਉਹਨੇ ਮਾਰਨਾ ਵਿਰਾਟ ਤੇਰੇ, ਫੇਰ ਨਾ ਕਹੀਂ। ਖੜ ਜਾ, ਲੜਨ ਨੂੰ ਪੈਣਾ ਉਹਨੂੰ ਕਰਦਾ ਦੇ। ਤੂੰ ਕੀ ਆ ਗੁੱਸੇ ਖੋਰ ਜਿਹਾ ਕਈ ਪੀਦਾ ਉਧਰ ਹੈ।
ਕੋਈ ਨਾ ਕਹਿ ਰਹੇ, ਕੋਈ
ਕੋਈ ਨਾ। ਅੱਛਾ, ਕੋਈ ਨਾ ਤੁਹਾਡਾ ਤੋਤਲਾ ਜਿਹਾ, ਕੋਈ ਨਾ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਅੱਜ ਅਸੀਂ ਆਏ ਹਾਂ ਜੀ ਸਵੇਰੇ ਸਵੇਰੇ ਹਸਪੀਟਲ ਤੇ ਮੈਂ ਤੇ ਗੁਰਪ੍ਰੀਤ। ਮਨਵੀਰ ਉਹਨਾਂ ਦੇ ਨਾਨੀ ਮੰਮਾ ਦਾ ਆਪਰੇਟ ਹੋਇਆ ਸੀਗਾ ਤੇ ਸਵੇਰ ਦਾ ਹਸਪੀਟਲ ਵਿੱਚ ਮਿਲਣ ਦਾ ਸਮਾਂ ਨੌਂ ਤੋਂ ਦਸ ਹੀ ਆ ਤੇ ਅਸੀਂ ਆਏ ਸੀਗੇ ਇੱਥੇ। ਨਿਆਣਿਆਂ ਨੂੰ ਹਜੇ ਉੱਥੇ ਘਰੇ ਰੱਖਿਆ ਹੋਇਆ, ਉਹਨਾਂ ਨੂੰ ਨਹੀਂ ਠਾਲਿਆ, ਉਹ ਬੈਠੇ ਸੀ। ਚਲੋ ਮਿਲ ਕੇ ਤੇ ਫੇਰ ਕਰਦੇ ਆਂ ਜੀ ਗੱਲ, ਹਨਾ, ਦੇਖਦੇ ਆ ਕੀ ਹਾਲ ਚਾਲ ਆ। ਟੈਨਸ਼ਨ ਨਹੀਂ ਲੈਣੀ, ਠੀਕ ਹੈ, ਆਰਾਮ ਨਾਲ ਬੈਠੋ। ਲਓ ਜੀ, ਤੁਸੀਂ ਦੇਖਿਆ ਹੀ ਆ ਵੀ ਇੰਨਾ ਕੀ ਮਿਲਣ ਦਿੰਦੇ ਆ ਜੀ ਤੇ ਜ਼ਿਆਦਾ ਨਹੀਂ ਮਿਲਣ ਦਿੱਤਾ ਆਪਾਂ ਨੂੰ, ਹੈਨਾ। ਸੋ ਚਲੋ ਚੱਲਦੇ ਆ ਥੱਲੇ ਵਾਪਸ ਤੇ ਚੱਲਦੇ ਆ। ਵੈਸੇ ਠੀਕ ਠਾਕ ਨੇ ਉਹ ਤੇ ਬਸ ਵਧੀਆ ਖਾ ਪੀ ਰਹੇ ਨੇ, ਵਧੀਆ ਉਹਨਾਂ ਦਾ ਆਪਰੇਟ ਹੋ ਗਿਆ ਤੇ ਸਟਾਫ ਵਗੈਰਾ ਸਾਰਾ ਵਧੀਆ ਸਾਂਭ ਰਹੇ ਆ, ਕੋਈ ਚੱਕਰ ਨਹੀਂ ਹੈਗਾ ਇੱਦਾਂ ਨਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਚਲੋ ਆਲ ਗੁੱਡ ਹੋ ਗਿਆ, ਪਰਮਾਤਮਾ ਨੇ ਭਲੀ ਕੀਤੀ, ਹੈ ਨਾ, ਵਧੀਆ ਆਪਰੇਟ। ਲਓ ਜੀ, ਆ ਗਏ ਅਸੀਂ ਬਾਹਰ, ਹੈ ਨਾ, ਮਿਲ ਕੇ ਤੇ ਇਹ ਵੀ ਮਿਲਿਆ ਹੀ ਸੀਗੀ ਤੇ ਗੁਰਪ੍ਰੀਤ ਵੀ, ਮੈਂ ਵੀ ਮਿਲਿਆ ਸੀਗਾ। ਠੀਕ ਠਾਕ ਸੀਗਾ ਉਹ ਵੀ, ਠੀਕ ਠਾਕ ਸੀ ਨਾ। ਹਾਂ, ਖਾਂਦੇ ਪੀਂਦੇ ਸੀਗੇ, ਖਾ ਪੀ ਰਹੇ ਸੀ, ਸਾਰਾ ਕੁਛ ਕਰ ਰਹੇ ਸੀਗੇ ਤੇ ਅੱਛਾ ਯਾਨੀ ਕਿ ਕੇਅਰ ਹੋ ਰਹੀ ਸੀ ਉਹਨਾਂ ਦੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਤੇ ਸਟਾਫ ਮੈਂ ਪੁੱਛਿਆ ਵੀ ਸੀ ਮੰਮੀ ਕੋਲੋਂ, ਮੈਂ ਕਿਹਾ ਵੀ ਸਟਾਫ ਕਹੇ ਕੇਅਰ ਕਰ ਰਿਹਾ ਨਾ, ਕਹਿੰਦੇ ਹਾਂ ਬਹੁਤ ਵਧੀਆ ਕਰ ਰਿਹਾ। ਤੇ ਬਸ ਕੋਈ ਗੱਲ ਨਹੀਂ, ਇੱਕ ਦੋ ਦਿਨ ਵਿੱਚ ਹੋ ਜਾਊਗਾ, ਹੈ ਨਾ, ਸਭ ਨੋਰਮਲ ਹੋ ਜਾਊਗਾ। ਚਲੋ ਚੱਲਦੇ ਹਾਂ, ਬੱਚਿਆਂ ਨੂੰ ਮਿਲਦੇ ਹਾਂ ਘਰ ਜਾ ਕੇ, ਠੀਕ ਹੈ ਜੀ। ਹਾਂ, ਜਾਂਦੇ ਜਾਂਦੇ ਡੀ ਮਾਰਟ ਤੋਂ ਡੈਪਰ ਲੈਣੇ ਸੀਗੇ ਤੇ ਸਮਾਨ ਮੈਨੂੰ ਚੁਕਾਇਆ, ਮੂਹਰੇ ਮੂਹਰੇ ਤੁਰੀ ਜਾਂਦੀ ਆ। ਚੱਲ ਚੱਲ, ਹੁਣ ਜਾਣ ਕੇ ਹੁਣ ਫੜਨ ਲੱਗ ਗਈ। ਚੱਲ ਘਰੇ ਚੱਲੀਏ ਨਿਆਣੇ। ਪਹੁੰਚ ਗਏ ਆ ਜੀ ਆਪਾਂ ਘਰ ਤੇ ਅਨਮੋਲ ਉੱਠ ਕੇ ਬੈਠੀ ਆ। ਪੁੱਤ, ਕੱਪੜੇ ਕੁੱਪੜੇ ਪਾ ਕੇ ਨਾ ਤੇ ਬੈਠਿਆ ਕਰ ਪੁੱਤ, ਕੱਲ ਤੈਨੂੰ ਜ਼ੁਕਾਮ ਸੀਗਾ ਹਨਾ, ਠੀਕ ਆ ਅੱਜ? ਹੈਂ, ਠੀਕ ਆ?
ਠੀਕ ਆ।
ਹਾਂ, ਅੱਗੇ ਨਾਲੋਂ ਠੀਕ ਆ। ਤੇ ਇੱਥੇ ਕੰਬਲ ਕੁੰਬਲ ਲੈ ਕੇ ਬਹਿ ਜਾ ਕਰ, ਠੀਕ ਆ? ਆਉਂਦੀ ਟੀਵੀ ਦੇਖਣ ਲੱਗ ਜਾਂਦੀ ਆ ਤੂੰ। ਉਹ ਵਿਰਾਟ ਉੱਠਿਆ? ਮਨਵੀਰ ਲੈ ਲਾ, ਉਹ ਪਹਿਲਾਂ ਹੀ ਚੜ ਗਿਆ ਉੱਪਰ।
ਉੱਪਰ ਆ।
ਲਓ ਜੀ, ਇਹ ਤਾਂ ਪਿਆ ਟੇਢਾ ਹੋ ਕੇ, ਉਹ ਸਿੱਧਾ ਹੋ ਕੇ ਪਿਆ। ਉਹ ਭਰਾਵਾ ਡਿੱਗ ਨਾ ਪਈ ਥੱਲੇ, ਬੈੱਡ ਤੋਂ ਥੱਲੇ ਨਾ ਗਿਰ ਜੀ। ਇੱਧਰ ਹੋ ਕੇ ਪਿਆ। ਚਲੋ ਦੇਖਦੇ ਆ, ਮਨਵੀਰ ਮੈਨੂੰ ਲੱਗਦਾ ਉੱਪਰ ਆ ਜੀ। ਓਏ ਤੁਸੀਂ ਕਿੱਥੇ ਫਿਰਦੇ ਹੋ? ਓਏ ਸ਼ੂਜ਼ ਲੈ ਗਿਆ ਪਾ, ਉਹ ਪਰੇ ਹੋ, ਪਰੇ ਹੋ, ਉਹਦੇ ਸ਼ੂਜ਼ ਪਾਉਣ ਦੇ। ਹਾਂਜੀ, ਹਾਂ ਠੀਕ ਆ, ਠੀਕ ਆ, ਠੀਕ ਆ। ਮਿਲ ਕੇ ਆਏ ਸੀਗੇ, ਠੀਕ ਆ। ਹੁਣ ਖਾਣਾ ਖੁਣਾ ਖਾ ਰਹੇ ਸੀ ਬੈਠੇ।
ਅੱਛਾ।
ਹਾਂ।
ਹਾਂ, ਵੀਰੂ ਨਾਲ ਵੀ ਗੱਲ ਕਰਾਤੀ ਸੀ, ਪਰ ਇਹ ਵੀ ਥੋੜਾ ਮਿਲਣ ਦਿੰਦੇ ਆ, ਜ਼ਿਆਦਾ ਨਹੀਂ। ਤੂੰ ਰਿਆ ਆ ਤੇ ਸ਼ੀਰੋ ਕੋਲ ਖੜਾ ਮੇਰੇ, ਆ ਜਾ ਆ ਜਾ ਆ ਜਾ, ਉਰੇ ਆ। ਇੱਧਰ ਆ, ਇੱਧਰ ਆ, ਇੱਧਰ ਆ।
ਇਹਨੂੰ ਲੈ ਕੇ ਫਿਰ ਰਾਜੂ ਛੱਡ ਕੇ ਗਿਆ, ਇਹ ਤਾਂ ਪੌੜੀ ਤੇ ਚੜ ਕੇ ਬਹਿ ਗਿਆ ਸੀ।
ਹਾਂ ਹਾਂ ਸ਼ੀਰੋ, ਤੈਨੂੰ ਕਹਿ ਤੈਨੂੰ ਕਿਹਾ ਸੀਗਾ ਵੀ ਇੱਥੇ ਰੁਕ ਜਾ।
ਉਹ ਤਾਂ ਸ਼ੀਰੋ ਉੱਤੇ ਪੌੜੀ ਤੇ ਚੜ ਕੇ ਬਹਿ ਗਿਆ ਸੀ, ਫਿਰ ਰਾਜੂ ਨੂੰ ਮੈਂ ਸੱਦ ਕੇ ਲਿਆਈ, ਆਵੇ ਨਾ।
ਹੈਂ, ਸ਼ੀਰੋ ਨੇ ਪੋਟੀ ਕੀਤੀ ਸੀ। ਛੀ ਓਏ, ਤੂੰ ਪੋਟੀਆਂ ਕਰਦਾ ਪਟਾ ਜਾ, ਕਿੰਨਾ ਗੰਦਾ ਪਾਇਆ ਇਹਦੇ।
ਫਿਰ ਮੈਂ ਰਾਜੂ ਨੂੰ ਲਿਆਈ ਸੱਦ ਕੇ, ਰਾਜੂ ਨੇ ਲਾ ਕੇ ਫਿਰ
ਹਾਂ ਚਲੋ ਆ ਚਲੀਏ, ਮੰਮਾ ਆ ਗਏ ਥੱਲੇ, ਆ ਜਾਓ, ਮੰਮਾ ਬੁਲਾਉਂਦੇ, ਚਲੋ ਚਲੀਏ, ਚਲੋ ਚਲੋ ਚਲੋ, ਆਰਾਮ ਨਾਲ ਆਰਾਮ ਨਾਲ ਤੁਰ, ਆਰਾਮ ਨਾਲ ਚੱਲ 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 ਚੱਲ, ਹੌਲੀ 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 ਹੌਲੀ, ਇੱਧਰ ਨੂੰ ਹੋ ਜਾ, ਖੜ ਜਾ ਖੜ ਜਾ। ਹਾਂ ਇੱਦਾਂ ਆਰਾਮ ਨਾਲ ਜਾਓ, ਆਰਾਮ ਨਾਲ ਪੁੱਤ। ਚਲੋ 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 ਜੀ, ਚਲੋ ਜੀ ਅੰਦਰ ਚਲੋ, ਮਿਲੋ ਮੰਮਾ ਨੂੰ। ਕਿੱਥੇ ਆ ਮੰਮਾ? ਬਾਥਰੂਮ ਚ ਹੋਣੇ ਆ। ਹਾਂ ਦਾਦੀ ਬੈਠ ਆਉਂਦੇ ਆ ਮੰਮਾ। ਲੈ ਬਈ, ਉਹਨੇ ਆਉਂਦੇ ਹੀ ਆਰਜੂ ਦਾ ਰਿਮੋਟ ਖੋਲਿਆ। ਅਰਜੂ ਤੈਨੂੰ ਨਹੀਂ ਦਿੰਦਾ ਰਿਮੋਟ। ਕੀ ਲਾਉਣਾ, ਕੀ ਲਾਉਣਾ ਇੱਥੇ ਬਹਿ ਕੇ ਤੂੰ? ਹੈਂ, ਫੇਰ ਗੁੱਸੇ ਹੋ ਕੇ ਪੈ ਗਿਆ, ਤੇਰੀ ਗੁੱਸੇ ਹੋ ਕੇ ਪੈ ਗਿਆ। ਲੈ ਮੈਂ ਲਾ ਦਿੰਦਾ, ਲਾ। ਕੀ ਲਾਉਣਾ? ਡੋਰਾ ਲਾ ਦਿੰਦਾ। ਲੈ ਸ਼ੂਜ਼ ਤਾਰ ਦੇ ਤੂੰ ਪਹਿਲਾਂ।
ਮਨਵੀਰ
ਓਏ ਉਹ ਮੰਮਾ ਆ ਗਏ ਓਏ। ਓਏ ਓਏ ਗੁੱਸੇ ਆ ਭਾਈ, ਗੁੱਸੇ ਆ, ਉਹ ਗੁੱਸੇ ਆ, ਗੁੱਸੇ ਆ, ਗੁੱਸੇ ਹੋ ਗਿਆ, ਗੁੱਸੇ।
ਤੇ ਗੁੱਸੇ ਰਹਿ ਨਹੀਂ
ਹਾਂ ਨਹੀਂ ਨਹੀਂ ਕੋਈ ਨਹੀਂ ਪੁੱਤ, ਤੈਨੂੰ ਦੁੱਧੂ ਪੀਂਦਾ ਸੀ ਨਾ ਤੂੰ, ਅਸੀਂ ਕਿਹਾ ਚੱਲ ਅਸੀਂ ਆ ਜਾਂਦੇ ਹਾਂ ਬਸ, ਅਸੀਂ ਆ ਗਏ ਥੋੜੇ ਟਾਈਮ ਨੂੰ ਜਾ ਕੇ, ਠੀਕ ਆ?
ਰੁੱਸ ਕੇ ਪੈ ਗਿਆ, ਜਾ ਕੇ ਕੋਠੇ ਤੇ ਪੌੜੀ ਤੇ ਬਹਿ ਗਿਆ, ਮੇਰੇ ਕੋਲ ਫੇਰ ਆਵੇ ਨਾ।
ਹੈਂ ਹੈਂ ਓਏ, ਏਦਾਂ ਹੀ ਕਰਦਾ ਸੀ ਤੂੰ?
ਫੇਰ ਹਾਰ ਕੇ ਮੈਂ ਰਾਜੂ ਨੂੰ ਲਿਆਈ ਸੱਦ ਕੇ, ਉਹ ਲਾ ਕੇ ਲਿਆਇਆ ਇਹਨੂੰ। ਹੋਰ ਕੀ,
ਚੱਲ ਬਹਿ ਜਾ, ਬਹਿ ਜਾ, ਆਪਾਂ ਰੋਟੀ ਖਾਣੇ।
ਕਹਿੰਦਾ ਇਹਨੂੰ ਕੋਠੇ ਤੇ ਲੈ ਕੇ ਚਲੋ।
ਹਾਂ ਦੇਗ ਆ ਨਾ, ਗੁਰਦੁਆਰਾ ਸਾਹਿਬ ਦੀ ਦੇਗ, ਪ੍ਰਸ਼ਾਦ।
ਕਹਿੰਦਾ ਮੈਂ ਕੋਠੇ ਤੇ
ਬੈਠੋ ਆਪਾਂ ਰੋਟੀ ਖਾ ਲਈਏ, ਠੀਕ ਆ? ਲਓ ਜੀ, ਅਸੀਂ ਹੁਣ ਖਾ ਰਹੇ ਹਾਂ ਜੀ ਸਵੇਰ ਦਾ ਖਾਣਾ। ਟਾਈਮ ਤਾਂ ਕਾਫੀ ਹੋ ਗਿਆ। ਅਦਰਕ ਦਾ ਅਚਾਰ ਆ ਜੀ, ਨਾਲ ਆਲੂ ਮਟਰ ਦੀ ਸਬਜ਼ੀ, ਚਾਹ ਨਾਲ ਪਾਣੀ। ਅਨਮੋਲ ਵੀ ਛਕ ਰਹੀ। ਅਨਮੋਲ ਖਾ ਰਹੀ ਆ? ਕਾਹ ਨਾਲ ਖਾ ਰਹੀ ਆ? ਹੂੰ, ਮੱਖਣ ਨਾਲ। ਹਾਂ ਗੁੱਗੂ, ਗੁੱਗੂ ਇੱਧਰ ਦੇਖੋ, ਇਹ ਤਾਂ ਮਸਤ ਆ ਜੀ।
ਤੁਸੀਂ ਵੀ ਖਾ ਲਓ, ਤੁਸੀਂ ਵੀ ਖਾ ਲਓ।
ਚਾਰ ਸਾਹਿਬਜ਼ਾਦੇ ਫਿਲਮ ਦੇਖਣ ਵਿੱਚ ਬਹੁਤ ਪਸੰਦ ਹਨ। ਉਹ ਤੁਹਾਡੀ ਹੌਲੀ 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 ਗਿਰ ਗਿਆ। ਬੈਠੋ ਖਾਓ, ਅੱਜ ਤੁਸੀਂ ਵੀ ਖਾਓ, ਨਾਲ ਨਾਲ ਫਿਲਮ ਦੇਖੀ ਜਾਓ, ਕੋਈ ਗੱਲ ਨਹੀਂ। ਬਹਿ ਜਾ, ਬਹਿ ਜਾ, ਬਹਿ ਜਾ। ਆ ਦੇ ਆ ਉਹਦੇ ਉਹਦੇ ਮਾਮਾ
ਆਪ ਆਪ ਕੰਨ ਤੇ ਜਾਂਦਾ ਆ।
ਸ਼ੀਰੂ ਆ ਗਿਆ ਆਪਣਾ।
ਮਾਮਾ ਜੀ ਆ ਕੇ ਸਾਹਮਣੇ ਬੈਠੇ ਨੇ ਤੇ ਇਹ ਇਹ ਮਾਮਾ ਜੀ ਬੁਲਾਇਓ ਇਹਨੂੰ।
ਮਨਵੀਰ, ਮਨਵੀਰ ਆਪਣਾ ਸ਼ੀਰੂ ਕਿੰਨੇ ਮਟਰ ਖਾ ਗਿਆ?
ਓਏ
ਮਨਵੀਰ, ਸ਼ੀਰੂ ਆਪਣਾ ਸਾਰੇ ਮਟਰ ਖਾ ਗਿਆ। ਆਪਾਂ ਹੁਣ ਸਬਜ਼ੀ ਕਿਵੇਂ ਬਣਾਵਾਂਗੇ? ਘਟ ਜਾਣੀ ਆਪਣੀ।
ਇਹ ਇਹਨੂੰ ਮਟਰਾਂ ਇਹ ਉਹਨੂੰ ਮਟਰਾਂ ਦੇ ਨਾਲ ਨਾਲ ਮਿਰਚਾਂ ਵੀ ਪਾਇਆ ਹਰੀਆਂ।
ਮਟਰ ਸਾਰੇ ਖਾ ਗਿਆ। ਹਰੀ ਮਿਰਚ, ਉਹ ਤਾਂ ਹਰੀ ਮਿਰਚ ਵੀ ਖਾ ਗਿਆ ਨਾਲ।
ਹੈ।
ਉਹ ਕੁੱਤਾ ਵਾ ਪੁੱਤ, ਤੋਤਾ ਥੋੜੀ ਆ।
ਗਾਜਰਾਂ ਵੀ ਚੱਕ ਗਿਆ,
ਹੋਰ ਇਹ ਸ਼ਰਮਾਈ ਜਾਂਦਾ।
ਗਾਜਰਾਂ ਦਾ ਬਹੁਤ
ਗਾਜਰਾਂ ਵੀ ਚੱਕ ਗਿਆ।
ਗਾਜਰਾਂ ਦਾ ਭਾਵੇਂ ਸਾਰੀਆਂ ਪਾ ਦਿੰਦੇ।
ਯਾਰ ਮੁੱਕ ਗਏ ਜਦੇ ਆ ਕੇ ਖਾਂਦੇ, ਫੇਰ ਭੋਗ ਲਾ ਦਿਆ ਕਰੇ।
ਹਾਂ, ਸਹੀ ਗੱਲ।
ਜਦੇ ਫੇਰ ਇਹਨੇ ਚੁੱਪ ਕਰਿਆ, ਫੇਰ ਪਤਾ ਕੀ ਕਹਿੰਦਾ?
ਓਏ ਗਧਾ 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 ਗਧਾ।
ਮਨਵੀਰ ਮੈਨੂੰ ਦਵਾਊਗਾ। ਫਿਰ ਮਨਵੀਰ ਮਨਵੀਰ ਨੂੰ ਮਨਵੀਰ ਵੱਲ ਨੂੰ ਘੁੰਮਦਾ ਵੀ,
ਇਹਦੇ ਵੱਲ ਨੂੰ ਕਰੇ, ਇਹਨੂੰ ਆਵਾਜ਼ਾਂ ਮਾਰੇ, ਇਹਨੂੰ
ਹਾਂ, ਇਹਨੂੰ ਆਵਾਜ਼ਾਂ ਇਹੀ ਖਵਾਉਂਦਾ ਉਹਨੂੰ, ਇਹੀ ਖਵਾਉਂਦਾ।
ਕਹਿੰਦਾ ਦਵਾ ਦੇ ਮੈਨੂੰ, ਕਹਿੰਦਾ ਮਨਵੀਰ ਦਵਾ ਦੇ ਯਾਰ।
ਹਾਂ,
ਇਹੀ ਆਵਾਜ਼ਾਂ ਮਾਰਦੇ, ਇਹਨੂੰ ਆਵਾਜ਼ਾਂ ਮਾਰ।
ਗਧਾ ਓਏ ਗਧਾ ਕਿੱਥੇ? ਇਹ ਵੀ ਉੱਠ ਗਿਆ ਜੀ। ਉਹ ਤੇਰੇ ਨਾਲ ਅਸੀਂ ਤਾਂ ਜਾ ਕੇ ਪੁੱਤ ਆ ਵੀ ਗਏ, ਤੂੰ ਤਾਂ ਉੱਠਿਆ ਹੀ ਬਾਰਾਂ ਵਜੇ ਆ। ਹੈਂ?
ਪਾਪਾ ਚਾਮਾ
ਹਾਂ, ਚੱਲ ਚੱਲ ਚੱਲ। ਉਹਦੇ ਵਿਰਾਟ ਭਾ ਉੱਠ ਗਿਆ, ਉਹ ਉੱਠ ਗਿਆ ਵਿਰਾਟ ਭਾ।
ਚਾਮਾ
ਹਾਂ, ਕੀ ਹੋਇਆ ਹੈ?
ਚਾਮਾ
ਚਾਮਾ
ਚਮਚ ਪਿਆ ਤਾਂ ਹੈ, ਖਾ ਲਓ ਖਾ ਲਓ। ਇਹਨੂੰ ਇਹਨੂੰ ਖਵਾ ਦੋ।
ਖਿਲਾ ਦੇ ਉਹਨੂੰ, ਖਿਲਾ ਦੇ ਖਾਣ ਨੂੰ ਕਹਿੰਦਾ, ਖਾਣੀ ਆ ਉਹਨੂੰ ਸਬਜ਼ੀ।
ਮੈਂ ਖਵਾ ਦਾਂ? ਉਹ ਰੱਖ ਦੇ, ਰੱਖ ਦੇ, ਰੱਖ ਦੇ, ਡੁੱਲ ਜੂਗਾ ਉਹ। ਨਹੀਂ, ਉਹ ਕਿੱਥੇ ਲੈ ਕੇ ਚੱਲੇ? ਖੜ ਜਾ, ਮੰਮਾ ਖਵਾਉਂਦੇ ਆ।
ਉਹਨੂੰ ਖਿਲਾ ਦੇਵੋ,
ਅੱਛਾ, ਤੂੰ ਆਪ ਖਾਣੀ ਆ? ਇੱਥੇ ਰੱਖ ਲੈ, ਇੱਥੇ ਰੱਖ ਲੈ, ਇੱਥੇ ਰੱਖ ਲੈ, ਇੱਥੇ ਰੱਖ ਲੈ, ਰੱਖ ਲੈ, ਰੱਖ ਲੈ।
ਖਿਲਾ ਦੇ ਉਹਨੂੰ।
ਆ ਸ਼ਾਬਾਸ਼, ਖਾ ਲੈ ਇੱਥੇ ਬੈ, ਇੱਥੇ ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ।
ਉਹ ਕਹਿੰਦੀ ਪਲੇਟ ਵਿੱਚ
ਮੈਂ ਨਾ ਥੋੜਾ ਜਿਹਾ ਕੰਮ, ਮੈਂ ਜਾ ਕੇ ਆਇਆ ਕੰਮ ਤੇ, ਠੀਕ ਆ?
ਦੇ ਵਿੱਚ ਨਾ ਰੱਖਣਾ।
ਮੈਂ ਜਾ ਕੇ ਆਇਆ ਪੁੱਤ, ਠੀਕ ਆ? ਆਪਾਂ ਫਿਰ ਦੁਪਹਿਰ ਨੂੰ ਮਿਲਦੇ ਆ, ਠੀਕ ਆ? Bye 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 ਗੁ bye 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 bye. ਉਹ ਆਇਆ ਜੀ ਉੱਪਰੋਂ। ਐ ਵਿਰਾਟ ਆ ਦੇ ਵਿਰਾਟ ਆ ਤੇਰੀ ਉਰੇ ਤਾਂ ਮਿਲਤਾ ਲੈ ਉਰੇ ਆ ਯਾਰ, ਲੈ ਦੱਸ ਤੂੰ ਬਾਹਰ ਨੂੰ ਤਾਂ। ਹੈਲੋ, ਉਹ ਉਹ ਕਿਵੇਂ ਡਰਦੀ ਆ ਅਰਜੂ ਯਾਰ, ਤੂੰ ਡਰਪੋਕ ਆ, ਹੱਦ ਹੋ ਗਈ। ਕੀ ਹੋਇਆ,
ਮਾਮੀ ਆਇਆ।
ਕੀ ਹੋਇਆ ਹੈ?
ਮਾਮੀ ਧੱਕੇ ਨਾਲ ਲੈ ਕੇ ਗਏ ਸਾਰੇ ਜਾਣੇ ਉੱਪਰ।
ਕਿੱਥੇ?
ਨਹੀਂ, ਜਰਾ ਕਿ ਧੁੱਪ ਲਵਾਉਣੀ ਸੀਗੀ, ਇਹਨੇ ਗੋਡਾ ਮਰਿਆ।
ਉਹ ਖੜ ਜਾ, ਡੱਗ ਜਾਏਗਾ। ਓਏ ਆਏ ਹਾਏ, ਚੱਲ ਉਹਦੇ ਰੁੱਸ ਗਿਆ ਫੇਰ। ਓਏ ਉਰੇ ਆ, ਇੱਥੇ ਕੀ ਲੱਭਦਾ
ਲਾਈ ਲਾਈ
ਹੈ? ਭਾਂਡੇ ਨਾ ਸੜਦੀ ਤੂੰ, ਆ ਉਰੇ। ਪਾਣੀ ਪੀਣਾ?
ਬਿਸਕੁਟਾਂ ਦਾ ਸਾਰਾ ਪੈਕਟ ਜਾ ਕੇ ਸ਼ੀਰ ਨੂੰ ਪਾਇਆ ਹੈ।
ਆ ਜਾ।
ਹਾਂ ਹਾਂ, ਆਹੋ, ਵੱਡੇ ਬਿਸਕੁਟ ਸੀਗੇ, ਸਾਰਾ ਪਾਇਆ ਪਾਇਆ ਆ।
ਬਿਸਕੁਟਾਂ ਦਾ ਸਾਰਾ ਪੈਕਟ ਸ਼ੀਰੋ ਨੂੰ ਪਾਤਾ ਓਏ। ਹੈ? ਤੇ ਸ਼ੀਰੋ ਨੂੰ ਪਾਇਆ ਜਾਂਦਾ ਸਾਰਾ ਪੈਕਟ?
ਨਹੀਂ
ਕਿਸੇ ਨੂੰ ਖਾਣ ਨੂੰ ਨਹੀਂ ਦਿੱਤੇ। ਆਜੂ ਹੱਥ ਕਰੇ ਹਟੀ, ਇਹਨੂੰ ਨਹੀਂ ਦਿੱਤਾ।
ਅਰਜ ਤੈਨੂੰ ਵੀ ਨੀ ਦਿੱਤਾ?
ਨਹੀਂ।
ਪੁੱਛ ਲਾ ਤੂੰ।
ਹੱਦ ਹੋ ਗਈ, ਤੂੰ ਸ਼ੀਰੋ ਦਾ ਬਾਹਲਾ ਆੜੀਆਂ ਓਏ।
ਤੋਇਆ ਤੋਇਆ ਨਹੀਂ।
ਹੈ? ਦੋ ਹੀ ਸੀ ਕੋਈ ਨਾ। ਅੱਛਾ, ਤੇ ਦੱਸਾਂ ਤੈਨੂੰ, ਹੌਲੀ ਹੌਲੀ ਧਿਆਨ ਨਾਲ ਡੋਲਣ ਲਈ ਧਿਆਨ ਨਾਲ। ਚਾ ਪੀ ਲਾ, ਆਪਾਂ ਰੋਟੀ ਖਾ ਲਈਏ, ਚਲੋ।
ਅੱਛਾ, ਸਵੇਰੇ ਗਾਜਰਾਂ ਖਾ ਲਈਆਂ ਸਵਰਨ ਕੋਲ।
ਆਹ ਦੇਖੋ ਜੀ, ਆਹ ਦੇਖੋ, ਮੇਰੀ ਗੱਲ ਸੁਣ। ਇਹ ਕਹਿੰਦੀ ਆ ਆਰਜੂ ਕਹਿੰਦੀ ਕਹਿੰਦੀ ਮੇਰੀ ਲੱਤ ਦੁਖਦੀ ਹੈ, ਗੋਡਾ ਦੁਖਦਾ। ਹੁਣ ਆਪਾਂ ਚੈੱਕ ਕਰਦੇ ਕਿੱਥੋਂ ਦੁਖਦਾ। ਤੁਰਦੀ ਹੈ ਨੀ ਗੀ ਇਹ। ਲੈ ਖੜ ਜਾ, ਇੱਥੋਂ ਇੱਥੋਂ ਦੁਖਦੀ ਹੈ?
ਆ ਆ
ਹੈਂ, ਖੜ ਜਾ। ਇੱਥੋਂ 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 ਤੇ ਫੇਰ ਕਾਹਦੇ ਭਾਰਨੇ ਦਾ ਕੋਈ ਹੈ ਵੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ ਐਵੇਂ ਹੀ।
ਨਹੀਂ। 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 ਏਦਾਂ ਦੁਖਦਾ।
ਕਿੱਥੋਂ?
ਤੂੰ ਨਹੀਂ ਕਹਿੰਦਾ।
ਇੱਕ ਮਿੰਟ।
ਪਾਪਾ ਗੁੱਗੂ ਸਾਈਡ।
ਹਾਂ, ਲੱਤ ਦੇਖਣੀ ਆ ਕਿੱਥੋਂ ਦੁਖਦੀ। ਹਾਂ, ਹੌਲੀ ਛੱਡ।
ਗੁੱਗੂ ਸਾਈਡ ਹੋ ਜਾ।
ਹਾਂ, ਬਹਿਣਾ ਆ ਜਾ, ਉਹਨੇ ਵੀ ਬਹਿਣਾ।
ਬਹਿਣਾ ਆ ਆ ਬਹਿਣਾ।
ਇਹ ਗੁੱਗਾ ਪਹਿਲੀ ਲੱਤ ਦੇਖਣੀ ਹੈ, ਕਿੱਥੋਂ ਦੁਖਦੀ ਦੱਸ ਤਾਂ ਸਹੀ।
ਉਹ ਜਿੱਦਾਂ ਏਦਾਂ ਤੇ ਉਹ ਦੇਖਦੀ
ਇਹਦੀ ਲੱਤ ਕੋਈ ਦੁਖਦੀ ਨਹੀਂ, ਟਿਊਸ਼ਨ ਜਾਣ ਦਾ ਬਹਾਨਾ ਇਹਦਾ ਵੀ ਮੈਂ ਟਿਊਸ਼ਨ ਨਹੀਂ ਜਾਣਾ। ਉਦੋਂ ਟਿਊ- ਜਦੋਂ ਚਾਰ ਵਜੇ ਜਾਂਦਾ ਟਿਊਸ਼ਨ ਜਾਣ ਦਾ ਟਾਈਮ ਹੁੰਦਾ, ਉਦੋਂ ਕਹਿ ਦਿੰਦੀ, ਬਹਾਨੇ ਮਾਰਨ ਲੱਗ ਜਾਂਦੀ ਹੈ, ਮੈਂ ਮੇਰੀ ਲੱਤ ਦੁਖਦੀ ਹੈ, ਮੇਰੀ ਲੱਤ ਦੁਖਦੀ ਹੈ। ਫੋਨ ਚਲਾਉਂਦੀ ਲੱਤ ਨਹੀਂ ਦੁਖਦੀ ਤੇਰੀ ਹੈ?
ਆਈ, ਉਹ ਤਾਂ ਹੱਥਾਂ ਨਾਲ ਚੱਲਣਾ, ਮੈਂ ਕਿਹੜਾ ਪੈਰਾਂ ਨਾਲ ਚਲਾਉਂਦੀ।
ਤੇ ਉੱਥੇ ਗੋਡੇ ਇਕੱਠੇ ਕਰਕੇ ਬਹਿੰਦੀ ਨਹੀਂ ਤੂੰ?
ਫਿਰ ਉਹ ਤਾਂ ਉਹ ਡਿਫਰੈਂਟ ਆ।
ਕੀ ਡਿਫਰੈਂਟ? ਗੋਡੇ ਉੱਥੇ ਇਕੱਠੇ ਕਰਕੇ ਬਹਿੰਦੀ ਆ ਤੂੰ। ਤੁਰ ਤੁ- ਤੁਰੇ ਫਿਰੇਂਗੀ ਤਾਂ ਹੀ ਆ ਨਾ, ਥੋੜੀ ਬਹੁਤੀ ਦੌੜਿਆ ਦੂੜਿਆ ਕਰ ਚੱਲ।
ਬਸ ਬੱਚੇ।
ਪਾਪਾ
ਹਾਂ, ਕਿਉਂ ਜੀ?
ਆਕੜ ਗਿਆ ਪੈਨ ਮੈਂ।
ਆਕੜ ਕੇ ਵੀ ਬੈਠ ਕੇ ਹੀ ਆਕੜਿਆ ਨਾ, ਤੁਰੇ ਫਿਰੇਂਗੀ ਤਾਂ ਹੀ ਆ ਨਾ। ਆ ਆ ਦੇ, ਇਹ ਐਦਾਂ ਫੋਨ ਲੈ ਕੇ ਐਦਾਂ ਗੋਡੇ ਇਕੱਠੇ ਕਰਕੇ ਬਹਿ ਜਾਂਦੀ ਹੈ ਇਹ, ਹੈਂ? ਫੇਰ ਕਹਿੰਦੀ ਹੈ ਮੇਰੇ ਗੋਡੇ ਦੁਖਦੇ ਆ। ਓਏ ਉੱਠ ਜਾ, ਉੱਠ ਕੇ ਤੁਰ ਫਿਰ ਪੁੱਤ, ਤੁਰ ਫਿਰ, ਤਾਂ ਹੀ ਹਟਣਗੇ।
ਵਿਰਾਟ, ਉਹ ਵਿਰਾਟ, ਮੈਨੂੰ ਅੰਦਰੋਂ ਨੇਲ ਕਟਰ ਦੇਈ ਮਾੜਾ ਜਿਹਾ।
ਕਿਉਂ ਵੀ, ਹਨਾ ਵਿਰਾਟ?
ਵਿਰਾਟ,
ਨਿਆ ਕਰਦਾ ਕੀ ਆ? ਹਾਂ, ਲਓ ਜੀ, ਆਪਾਂ ਚੱਲੇ ਆਂ ਜੀ ਕੰਮ ਤੇ।
ਵਿਰਾਟ,
ਸ਼ਾਮ ਦਾ ਟਾਈਮ ਹੋ ਗਿਆ ਤੇ ਉਹ ਬਾਹਰ ਕਿਵੇਂ ਕੁੱਕੜਾਂ ਵਾਂਗੂ ਲੜਨ ਲੱਗੇ ਹੋਏ, ਦਿਖਾਉਣਾ ਤੁਹਾਨੂੰ ਅੱਜ।
ਆ ਲੈ ਲਾ, ਹੁਣ ਤੁਹਾਡੀ ਲੱਗੀ ਮੂਵੀ ਬਣ ਕੁੱਤਿਓ।
ਕੀ ਪ੍ਰੋਬਲਮ ਆ?
ਮੇਰਾ ਆ, ਮੈਂ ਕੋਈ ਕਹਿੰਦਾ ਮੈਂ ਪੰਜ ਦੇ ਦਿੱਤੇ ਤਾਂ ਵੀ ਨਾ ਖੋਈ ਜਾਂਦਾ ਆ। ਕਹਿੰਦਾ ਹੋਰ ਪਾ ਕੇ ਉਹ ਵੀ ਨਹੀਂ ਖਾ ਰਿਹਾ ਬੱਲਾ। ਮੇਰੇ ਥੋੜੇ ਪਾਏ ਆ।
ਨਹੀਂ, ਜਿਹੜੇ ਪਾਏ ਉਹ ਤਾਂ ਖਾ ਲਾ ਪਹਿਲਾਂ। ਉਹ ਤੂੰ ਉਹਨੇ ਮਾਰਨਾ ਵਿਰਾਟ ਤੇਰੇ, ਫੇਰ ਨਾ ਕਹੀਂ। ਹਟ ਜਾ ਓਏ, ਛੱਡ ਛੱਡ।
ਕਿੱਥੇ ਕਿੱਥੇ ਦੇਖਣੀ ਆ ਲੋਕਾਂ ਨੇ ਮੂਵੀਆਂ?
ਆ ਦੇ, ਆ ਦੇ, ਤੇਰੇ ਇੱਥੇ ਪਾਏ ਪਿਆ ਉਹਦੇ।
ਆ ਦੇ ਲਾ।
ਤੂੰ ਖਾਂਦਾ ਕਿਉਂ ਨਹੀਂ? ਤੂੰ ਲੜਨ ਨੂੰ ਪੈਣਾ ਉਹਨੂੰ ਕਰਦਾ ਦੇ। ਤੂੰ ਕੀ ਆ ਗੁੱਸੇ ਖੋਰ ਜਿਹਾ? ਬਹਿ ਜਾ ਇੱਥੇ।
ਚਲੋ ਉਹਨੇ ਕੁੰਨੇ ਖਾ ਲਓ ਵਧੀਆ।
ਜਿਹੜੀ ਚੀਜ਼ ਜਿੰਨੀ ਮਿਲਦੀ ਹੁੰਦੀ ਹੈ ਨਾ, ਖਾ ਲਿਆ ਕਰ ਉਹਨੂੰ ਨਾ। ਇੰਨੇ ਲੈ ਕੇ ਬੈਠਾ ਮੈਂ। ਗੁੱਗੂ, ਤੂੰ ਵੀ ਖਾ ਲੈ ਇਹਦੇ ਕੋ, ਖਾ ਲਾ, ਖਾ ਲਾ। ਹਾਂ, ਤੂੰ ਵੀ ਇਹਦੇ ਵੱਲ ਦਾ ਹੀ ਆ ਹਨਾ। ਚਲੋ ਬਾਏ, ਮੈਂ ਕੰਮ ਤੇ ਚੱਲਾਂ, ਬਾਏ ਬਾਏ ਬਾਏ। ਹਾਂਜੀ ਹਾਂਜੀ ਹਾਂਜੀ। ਓ ਯਾਰ, ਤੂੰ ਆਉਂਦਾ ਹੀ ਮੈਨੂੰ ਲਿਫਾਫੇ ਤਾਂ ਥੱਲੇ ਨਾ ਛੱਡਦੀ। ਦੁੱਧ ਆ ਯਾਰ ਉਹ ਚ, ਦੁੱਧ ਦਾ ਦਵਾਈ ਆ। ਹੋਰ ਨਹੀਂ ਤੇਰੇ ਲਈ ਕੁਝ ਖਾਣ ਨੂੰ ਨੀ ਲੈ ਕੇ ਆਇਆ ਉਹ, ਜਦ ਮੰਮਾ ਮੈਨੂੰ ਲੱਗਦਾ ਬਣਾ ਰਿਹਾ ਕੁਝ।
ਖਾ ਵੀ ਗਿਆ, ਖਾ ਲਿਆ ਉਹਨਾਂ ਨੇ, ਬਣਾ ਕੇ ਖਿਲਾ ਦਿੱਤਾ ਹੈ।
ਹਾਂ ਹਾਂ ਹਾਂ, ਅੱਛਾ, ਆਹ ਤਾਂ ਸਬਜ਼ੀ ਆ। ਕੀ ਖਾ ਲਿਆ ਹੈਂ? ਕੀ ਖਾਧਾ? ਆਲੂ ਚਿਪਸ ਜੇ ਖਾ ਤਾਂ ਲਿਓ। ਫਿਰ ਫਿਰ ਤੂੰ ਕੀ ਮੰਗਦਾ ਹੈ? ਫੇਰ ਤੂੰ ਬਾਰ-ਬਾਰ ਫੋਨ ਕਰ ਕਰਕੇ ਤੂੰ ਕੀ ਮੈਨੂੰ ਦੱਸਦਾ? ਵੱਡਾ ਆ ਬਾਹਰ ਤਾਂ ਟੱਕੇ ਅੱਗੇ ਖਾਂਸੀ ਕਰੀ ਜਾਂਦਾ, ਹੋਰ ਤੈਨੂੰ ਬਾਹਰੋਂ ਲਿਆ ਕੇ ਦਈਏ। ਆਹ ਕੌਣ ਪਿਆ? ਉਹ ਭਾਈ ਸਾਹਿਬ, ਤੂੰ ਕਿੱਦਾਂ ਇਕੱਠਾ ਹੋ ਕੇ ਪਿਆ?
ਨਹੀਂ ਤਾਂ ਜਾਗਦਾ ਹੀ ਆ ਇਹ।
ਜਾਗਦਾ ਨਹੀਂ, ਉਹ ਸੁੱਤਾ ਪਿਆ। ਉਹਦਾ ਸੁੱਤਾ ਪਿਆ, ਕਿਆ ਹੋਇਆ? ਉਹ ਸੁੱਤਾ ਪਿਆ, ਉਹਨੂੰ ਅੰਦਰ ਪਾਓ ਯਾਰ ਇੱਥੇ ਸੋਫੇ ਦੱਸ ਲੈ।
ਨਹੀਂ ਦੇਖਦਾ ਸੀ ਤਾਂ ਹੀ ਦੁੱਧ ਬਣਾਇਆ ਉਹਦਾ।
ਆਹ ਇੱਕ ਘੰਟਾ ਹੋ ਗਿਆ ਸੁੱਤਾ ਹੋਇਆ।
ਹਾਂ।
ਕਦੋਂ ਦਾ ਪਿਆ ਹੋਇਆ ਇਹ ਤਾਂ?
ਕੀ ਹੋਇਆ?
ਅਰੇ ਇੱਕ ਘੰਟਾ ਪਿਆ ਹੋ ਗਿਆ ਤੇ ਘੱਟ ਸੁੱਤਾ ਹੋਇਆ ਇਹ।
ਤੇ ਤੂੰ ਦੱਸ ਨਾ ਉਹਨੂੰ।
ਆ ਇੱਕ ਘੰਟੇ ਤੋਂ ਵੀ ਉੱਪਰ ਹੋ ਜਾਂਦਾ।
ਹਾਂ, ਆਹ ਕੀ ਆ ਓਏ? ਇਹ ਖਾਂਦੇ ਸੀ ਤੁਸੀਂ ਆਲੂ ਜੇ ਤੜਕੇ? ਓਏ ਉਹ ਤਾਂ ਅੰਦਰ ਪਾਓ, ਅੰਦਰ ਪਾਓ। ਸ਼ਾਬਾਸ਼। ਹੈਲੋ, ਸੁੱਤਾ ਪਿਆ ਉਹ। ਚਲੋ ਮੈਂ ਵੀ ਕੱਪੜੇ ਬਦਲਣਾ ਭਾਈ। ਆਏ ਪਤਾ ਨਹੀਂ ਕਿਹਨਾਂ ਨਾਰਾਜ਼ ਹੋ ਕੇ ਪਿਆ ਵਾ ਤੇ ਇਹਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਹਾਂ, ਕੀ ਹੋਇਆ? ਉਹ ਮੰਮਾ ਦੁੱਧੂ ਲੈ ਕੇ ਆਏ ਯਾਰ, ਦੁੱਧੂ ਪਿਓ। ਚੱਲ ਮੈਂ ਦਿੰਦਾ, ਮੈਂ ਦਿੰਦਾ ਤੈਨੂੰ। ਮੈਂ ਗੁੱਦੂ ਚ ਪਲਾਇਆ ਨਹੀਂ ਸੀ ਤੈਨੂੰ? ਮੈਂ ਦਿੰਨਾ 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 ਮੈਂ ਦਿੰਨਾ। ਪਿਲਾਉਣੇ ਇਹਨੂੰ, ਪਿਲਾਉਣੇ। ਆ ਲਓ, ਸ਼ਾਬਾਸ਼ ਸ਼ਾਬਾਸ਼। ਇਹਨੂੰ ਇਦਾਂ ਪੰਪ ਜੇ ਦੇਣਾ ਪੈਂਦਾ, ਫੇਰ ਪੀਂਦਾ ਦੁੱਧ। ਹਮ, ਪੀ ਲੈ ਪੀ ਲੈ ਪੀ ਲੈ। ਕੋਈ ਨਹੀਂ ਕੁਛ ਕਹਿੰਦਾ ਤੈਨੂੰ, ਠੀਕ ਹੈ? ਕੁਛ ਨਹੀਂ, ਕਿਸੇ ਨੇ ਕੁਛ ਨਹੀਂ ਕਹਿਣਾ ਭਾਈ ਇਹਨੂੰ, ਠੀਕ ਆ? ਹਾਂ, ਨਹੀਂ ਕਹਿੰਦੇ, ਨਹੀਂ ਕਹਿੰਦੇ। ਇਹ ਆ ਗਿਆ, ਆ ਗਿਆ, ਉੱਠ ਕੇ ਆ ਗਿਆ, ਆ ਗਿਆ, ਆ ਗਿਆ, ਘੁੱਗੂ ਆ ਗਿਆ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਠੀਕ ਹੈ, ਬਸ ਇੱਥੇ ਖੜਾ ਹੈ।
ਵਿਰਾਟ ਵੀ ਆ ਗਿਆ।
ਪਾਪਾ ਸਾਈਡ ਹੋ ਜਾਓ, ਫੇਰ
ਹੂੰ
ਹਾਂ,
ਬਣਾ ਲਿਓ ਵੀਡੀਓ। ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ।
ਕਿਉਂ, ਕੀ ਹੋਇਆ?
ਅਸੀਂ ਸਕੇਟਿੰਗ ਕਰਨੀ ਆ।
ਉਹ ਯਾਰ ਸਕੇਟਿੰਗ ਗਿਰ ਜੂਗਾ ਉਹ।
ਨਹੀਂ ਡਿੱਗਦਾ। ਮੰਮਾ ਸਾਈਡ ਹੋ ਜਾਓ, ਮੰਮਾ ਸਾਈਡ ਹੋ ਜਾਓ। ਇੱਕ ਦੋ ਤਿੰਨ।
ਹਾਂ
ਓਏ
ਇਹ ਜੀ
ਇਹ ਬੱਚੇ ਵਧੀਆ, ਬਹੁਤ ਵਧੀਆ।
ਆਇਆ।
ਇਹ ਇਹ ਦੇਖੀ ਮੈਂ
ਨਾ, ਇਹ ਤਾਂ ਬਹੁਤ ਵਧੀਆ।
ਓ ਗਿਰ ਨਾ ਜਾਈਂ, ਓ ਗਿਰ ਨਾ ਜਾਈਂ।
ਇਹਦੇ ਵਿੱਚ ਉਹ ਹੁੰਦਾ ਹੈ, ਟੂਰ ਜਿਹਾ ਹੁੰਦਾ।
ਇੱਕ ਦੋ ਤਿੰਨ।
ਬਾਅਦ ਚ ਪਰ ਇਹ ਵਧੀਆ ਬਣ ਜਾਂਦਾ ਨਾ।
ਓ ਤੇਰੀ,
ਇੱਕ ਦੋ ਤਿੰਨ, ਆ ਜਾਓ।
ਗਿਰ ਨਾ ਜਾਏ, ਗਿਰ ਨਾ ਜਾਏ। ਅੱਛਾ, ਧਿਆਨ ਨਾਲ ਜੀ। ਅੱਜ ਤਾਂ ਬਣੀਆਂ ਗਾਜਰਾਂ ਮਟਰ ਆਲੂ। ਹਾਂ, ਛਕ ਰਹੇ ਆ ਮਾਮਾ ਜੀ ਤੇ ਮੈਂ ਰੋਟੀ। ਆ ਜਾਓ ਨਿਆਣੇ, ਤੁਸੀਂ ਵੀ ਖਾ ਲਓ, ਅੰਦਰ ਬੜੇ ਹੋਇਆ। ਓਏ ਆ ਜਾਓ, ਆ ਜਾਓ, ਆ ਜਾਓ। ਵਿਰਾਟ ਨੂੰ ਰਵਾਈ ਨਾ, ਆ ਜਾ, ਆ ਜਾ, ਰੋਟੀ ਖਾ ਲਓ। ਤੁਸੀਂ ਨਹੀਂ ਰੋਟੀ, ਤੁਸੀਂ ਰੋਟੀ ਨਹੀਂ ਖਾ ਰਹੇ। ਉਹ ਦੇਖ ਲਓ, ਵਿਰਾਟ ਵੀ ਰੋਟੀ ਖਾਂਦਾ, ਮੰਮਾ ਵੀ ਬਹਿ ਕੇ ਉਹਨੂੰ ਰੋਟੀ ਖਵਾ ਰਿਹਾ। ਵਿਰਾਟ ਰੋਟੀ ਖਾਣਾ ਪਿਆ ਨਾ ਤੂੰ, ਹਨਾ?
ਪਾਪਾ ਚਾਬੀ।
ਨਾਲੇ ਵਿਰਾਟ ਖੇਡਦਾ। ਹਾਂ, ਹੈਂ,
ਚਾਮੀ ਚਾਮੀ।
ਕਹਿੰਦਾ ਮੈਂ ਸਿੰਗਲ ਪਜਾਮੀ ਪਾ ਲਈ ਹੁਣ ਦੂਜੀ।
ਸਿੰਗਲ ਪਜਾਮੀ ਪਾਈ ਆ? ਅੱਛਾ, ਪਹਿਲਾਂ ਡਬਲ ਪਾਈ ਹੋਈ ਸੀ। ਪੁੱਤ ਆ ਦੇਖੋ, ਮ- ਆਹ ਵਿਰਾਟ ਭਾ ਨਾਲ ਤੇ ਖੇਡਦਾ ਵਾ, ਨਾਲੇ ਰੋਟੀ ਖਾਂਦਾ ਵਾ।
ਬਸ ਬਸ ਬਸ, ਮੈਂ ਦੋ ਚਾਰ ਖਾ ਗਿਆ।
ਓਏ ਖਾ। ਬਾਇਆ ਟੈਕ ਚਾਰ ਬੁਰਕੀਆਂ ਆਉਣੀਆਂ।
ਨਹੀਂ, ਦੋ ਤਾਂ ਮੈਂ ਲੈ ਕੇ ਆਈ ਸੀ, ਚਾਰ ਕਿੱਦਾਂ ਖਾ ਲਈਆਂ?
ਪੁੱਤ ਤੂੰ ਵੀ ਖਾ, ਇਹਦੇ ਮੂੰਹ 'ਚ ਵੀ ਪਾ, ਪਾ ਇਹਦੇ ਮੂੰਹ 'ਚ।
ਦੋ ਖਾ ਲਿਆ। ਸਬਜ਼ੀ ਤਾਂ ਖਾ ਲਾ ਨਹੀਂ ਰਹੇ ਮੈਨੂੰ।
ਬੋਲ ਖਾ ਫੁੱਟ ਤੇਰੀ ਫਿਰ। ਪੁੱਤ ਖੇਡਣ ਵੱਲ ਨਾ ਧਿਆਨ ਦੇ ਜ਼ਿਆਦਾ। ਚੱਲ ਚੱਲ ਚੱਲ, ਖਾ।
ਆਇਆ।
ਬਸ ਗੰਦਾ ਜਿਹਾ। ਚਲੋ ਫਿਰ ਹਨਾ, ਆ ਜਾਓ ਫਿਰ ਬਾਹਰ, ਆਪਾਂ ਫਿਲਮ ਦੇਖਦੇ ਹਾਂ। ਆ ਜਾਓ ਥੋੜੀ ਜੀ ਹਨਾ, ਆ ਜਾਓ, ਆ ਜਾਓ, ਟੀਵੀ ਦੇਖ ਲੈਂਦੇ। ਮਾਮਾ ਜੀ ਹੁਣੀ ਬੈਠੇ ਆ, ਆ ਜਾਓ ਫਿਰ ਖਾ ਕੇ ਆ। ਹਾਂਜੀ ਭਾਜੀ, ਤੂੰ ਇੱਥੇ ਬਹਿ ਕੇ ਇੱਥੇ ਫੋਨ ਹੀ ਦੇਖੀ ਜਾਇਆ ਕਰ ਬਸ ਹਨਾ।
ਬਾਜੇ।
ਓ ਮੈਡਮ ਛੱਡ ਦੋ ਫੋਨ, ਚਲੋ ਹੁਣ ਸੌਂ ਜਾਓ।
ਦਾ ਦਾ
ਆਹ ਦੇ, ਆਹ ਬੰਦਾ ਦੇਖ ਲਓ, ਇਹ ਬੋਰਨਵੀਟਾ ਕੌਲੀ ਚ ਪਾ ਕੇ ਖਾਣ ਲੱਗਿਆ ਹੋਇਆ ਹੈਂ।
ਆਇਆ। ਦਾ
ਅੱਛਾ ਆ ਤੂੰ ਵੀ ਖਾ ਲਾ, ਤੂੰ ਵੀ ਦੋ ਦੋ ਚਮਚ ਰੱਖੇ ਆ, ਖਾ ਲਾ ਪੁੱਤ, ਆ ਖਾ।
ਤੋਇਆ
ਇਹ ਦੁੱਧੂ ਚ ਪਾ ਕੇ ਵੀ ਪੀਦਾ ਉਦਾਂ ਵੀ। ਹੈਂ?
ਤੋਇਆ। ਕੋਈ ਨਾ ਕਹਿ ਰਿਹਾ, ਕੋਈ ਨਾ।
ਕੋਈ ਨਾ, ਅੱਛਾ ਕੋਈ ਨਾ, ਮੈਂ ਕਿਹਾ ਤੋਤਲਾ ਜਿਹਾ, ਕੋਈ ਨਾ।
ਉਹ ਖਾ ਲਾ ਤੂੰ ਵੀ, ਉਹਦੇ ਬੋਰਨਵੀਟਾ ਖਾਣ ਲੱਗਿਆ ਹੋਇਆ, ਉਹਦੇ ਕੌਲੀ 'ਚ ਪਾ ਕੇ ਤੂੰ ਵੀ ਖਾ ਲਾ। ਹਾਂ ਹਾਂ, ਚੱਕ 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 ਚੱਕ, ਤੂੰ ਮੈਂ ਵੀ ਖਾਊਂਗਾ। ਖਾ ਲਾ ਖਾ ਲਾ ਖਾ ਲਾ। ਏ ਆ ਸ਼ਾਬਾਸ਼, ਦੁੱਧ ਚ ਪਾ ਕੇ ਵੀ ਪੀ ਲਈ, ਠੀਕ ਆ। ਲਓ ਜੀ, ਸਾਡੇ ਬੱਚਿਆਂ ਦਾ ਖਾਣਾ ਪਾਣੀ ਹੋ ਚੁੱਕਿਆ, ਆਪਾਂ ਖਾ ਚੁੱਕੇ ਆ ਸਾਰਾ ਖਾਣਾ। ਤੇ ਤੁਸੀਂ ਦੇਖ ਹੀ ਲਈ ਅੱਜ ਦੀ ਵੀਡੀਓ। ਵੀਡੀਓ ਜੇ ਅੱਛੀ ਲੱਗੀ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਸਾਡਾ ਚੈਨਲ। ਸੋ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਹਮੇਸ਼ਾ ਹੱਸਦੇ ਵਸਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। So good night, bye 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 bye.